ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਵੀਰੋ, ਜੋ ਬੂਟੇ ਲਾਏ ਨੇ ਆਪਾਂ ਸ਼ਾਨਦਾਰ ਫਲਦਾਰ, ਉਹਨਾਂ ਸਾਰਿਆਂ ਨੂੰ ਪਾਣੀ ਦਿੱਤਾ ਜਾ ਰਿਹਾ ਤੇ ਸਾਹਿਬਦੀਪ ਸਿੰਘ ਦੀ ਸਾਈਕਲ ਤੇ ਲੱਦ ਕੇ ਜੋ ਵੀਹ ਲੀਟਰ ਦੀ ਕੈਨੀ ਜਿਹੜੀ ਲੈ ਆਇਆ। ਸੋ ਇਹ ਸਾਰੇ ਬੂਟੇ ਜਿਹੜੇ ਨੇ, ਇਹਨਾਂ ਨੂੰ ਪਾਣੀ ਦੇ ਕੇ ਆਪਾਂ ਥੋੜ੍ਹਾ ਚਿਰ ਹੀ ਇਹਨਾਂ ਦੀ ਸੇਵਾ ਕਰਨੀ ਹੈ, ਫਿਰ ਇਹਨਾਂ ਨੇ ਸਾਨੂੰ ਸੇਵਾਵਾਂ ਜਿਹੜੀਆਂ ਦੇਣੀਆਂ। ਗੋਪੀ, ਤੇਰੀ ਵੀਡੀਓ ਤੇ ਡਿਊਟੀ ਪੁੱਤ ਹੈ।
ਗਾਣਾ ਹੀ ਕੁੜੀ ਜਾਣਾ ਕਿੱਥੋਂ।
ਗੋਪੀ, ਆਜੋ ਨੇੜੇ ਤੇ ਮੂੰਹ ਖਾਈਏ ਤੁਹਾਨੂੰ। ਆਹ ਵੀਰੋ ਵੇਖੋ, ਆਜੋ ਨੇੜੇ ਆਜੋ। ਜੋ ਨਿੰਮ ਦੇ ਦਰਖਤ ਆ, ਬਹੁਤ ਜ਼ਿਆਦਾ ਘਟ ਗਏ ਆਪਣੇ, ਤੇ ਸੌ ਕੁ ਜਿਹੜੀ ਨਿੰਮ ਆ ਨਾ, ਉਹ ਆਪਾਂ ਲਾਈ ਹੈ ਜੀ। ਉਹਨਾਂ ਨੂੰ ਜਲ ਦੀ ਸੇਵਾ ਕਰਕੇ ਹਟੇ ਆ। ਤੇ ਅਮ- ਜਿਹੜੀ ਨਿੰਮ ਆ, ਜਿਵੇਂ ਇਹ ਕਈ ਔਸ਼ਧੀਆਂ ਨਾਲ ਭਰਪੂਰ ਆ, ਕਈ ਦਵਾਈਆਂ ਬਣਦੀਆਂ ਇਹ ਇਹਦੇ ਨਾਲ। ਤੇ ਸਭ ਤੋਂ ਵੱਡੀ ਗੱਲ ਕਿ ਇਹ ਆਕਸੀਜਨ ਦਿੰਦੀ ਹੈ, ਜਿਹੜੀ ਸਾਨੂੰ ਹਵਾ ਨੂੰ ਸਾਫ਼ ਸੁਥਰਾ ਰੱਖਦੀ ਹੈ। ਸੋ ਇਹਨਾਂ ਦੀ ਸੇਵਾ ਜ਼ਰੂਰ ਕਰਨੀ ਚਾਹੀਦੀ ਵੀਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।